ਐਸਕੇਐਮ ਨੇ ਕੀ ਭਾਰਤੀ ਜਨਤਾ ਪਾਰਟੀ ਦਾ ਰਾਹ ਆਸਾਨ ਕੀਤਾ ਜਾਂ ਮੁਸ਼ਕਲ ਕੀਤਾ ਹੈ, ਜਦੋਂ ਉਹਨਾਂ ਨੇ ਇਹ ਫੈਸਲਾ ਕੀਤਾ ਹੈ ਕਿ ਉਹ ਹੁਣ ਤਰੀਕਾ ਬਦਲ ਦੇਣਗੇ ਵਿਰੋਧ ਦਾ? ਮੈਂ ਤੁਹਾਡੇ ਤੋਂ ਸਮਝਣਾ ਚਾਹੁੰਦਾ ਕਿ ਸਥਿਤੀ ਕੀ ਬਦਲੀ ਹੈ ਪੰਜਾਬ ਦੇ ਚੁਣਾਵੀ ਦ੍ਰਿਸ਼ ਦੀ?
ਬਿਲਕੁਲ, ਜਿਹੜਾ ਐਸਕੇਐਮ ਦਾ ਹੁਣ ਦਾ ਸਟੈਂਡ ਹੈ, ਇਸ ਕਮੇਟੀ ਨੇ ਜਿਹੜੇ ਸਵਾਲ ਕੀਤੇ ਨੇ, ਜਿਹੜਾ ਉਹਦਾ ਤਰੀਕਾ ਅਡਾਪਟ ਕਰਨ ਲਈ ਕਿਹਾ, ਇਹ ਬਿਲਕੁਲ ਉਹ ਤੋਂ ਵੱਖਰਾ ਤਰੀਕਾ ਹੈ ਜਿਹੜਾ ਇਹ ਤੋਂ ਪਹਿਲਾਂ ਹੁਣ ਤੱਕ ਆਪਾਂ ਦੇਖਦੇ ਹਾਂ ਕਿ ਕੋਈ ਕਾਗਜ਼ ਭਰਨ ਵੀ ਗਿਆ, ਮੱਥਾ ਤਾਂ ਬਹੁਤ ਦੂਰ ਦੀ ਹੈ, ਜੇ ਮੱਥਾ ਟੇਕਣ ਵੀ ਗਿਆ ਤਾਂ ਵੀ ਉਹਦਾ ਘਿਰਾਓ ਕਰਨਾ ਹੈ, ਕਾਲੇ ਝੰਡੇ ਦਿਖਾਉਣੇ ਨੇ। ਹਾਲਾਂਕਿ ਇਹਨੂੰ ਵੀ ਕਿਹਾ ਜਾ ਰਿਹਾ ਕਿ ਜੀ ਕਾਲੇ ਝੰਡੇ ਦਿਖਾਉਣਾ ਡੈਮੋਕ੍ਰੇਸੀ ਦਾ ਇੱਕ ਹਿੱਸਾ ਹੈ, ਪਰ ਮੇਰਾ ਖਿਆਲ ਹੈ ਕਿ ਜਦੋਂ ਤੁਸੀਂ ਸਿੰਗਲ ਆਊਟ ਕਰਕੇ ਇੱਕ ਪਾਰਟੀ ਨਾਲ ਇਹ ਮਤਲਬ ਸਲੂਕ ਕਰਦੇ ਹੋ, ਤਾਂ ਕਿਤੇ ਨਾ ਕਿਤੇ ਦੂਸਰੇ ਆਮ ਜਨਰਲੀ ਜਿਹੜੇ ਇੱਕ ਮੈਚੁਰ ਲੋਕ ਨੇ ਜਾਂ ਜਿਹੜੇ ਲੋਕ ਡੈਮੋਕ੍ਰੇਸੀ 'ਚ ਵਿਸ਼ਵਾਸ ਉਸ ਲੈਵਲ ਤੇ ਰੱਖਦੇ ਨੇ, ਉਹਨਾਂ ਨੂੰ ਥੋੜਾ ਜਿਹਾ ਇਤਰਾਜ਼ ਹੁੰਦਾ ਵੀ ਇਹ ਤਾਂ ਫਿਰ ਗੱਲ ਨਹੀਂ ਹੋਈ। ਤੁਸੀਂ ਜੇ ਅਸੀਂ ਚੋਣ ਕਮਿਸ਼ਨ ਤੇ ਇਹ ਇਲਜ਼ਾਮ ਲਾਉਂਦੇ ਆ, ਜੇਕਰ ਅਸੀਂ ਸਰਕਾਰ ਤੇ ਕੇਂਦਰ ਤੇ ਲੈ ਕੇ ਸੱਤਾ ਤੇ ਇਲਜ਼ਾਮ ਲਾਉਂਦੇ ਆ ਕਿ ਤੁਸੀਂ ਲੈਵਲ ਪਲੇਇੰਗ ਫੀਲਡ ਨਹੀਂ ਦੇ ਰਹੇ, ਤਾਂ ਲੋਕਾਂ ਦੇ ਪਾਸਿਓਂ ਵੀ ਤਾਂ ਇੱਕ ਲੈਵਲ ਪਲੇਇੰਗ ਫੀਲਡ ਤਾਂ ਦੇਣਾ ਹੀ ਪਊਗਾ ਫਿਰ, ਜਿਹੜਾ ਜੇ ਲੌਜਿਕ ਦੀ ਗੱਲ ਹੈ। ਮੈਨੂੰ ਲੱਗਦਾ ਇੱਕ ਬਹੁਤ ਮਹੱਤਵਪੂਰਨ ਗੱਲ ਹੈ ਵੀ ਸਾਡੀਆਂ ਅਥਾਰਟੀ ਤਾਂ ਪਤਾ ਨਹੀਂ ਬਦਲਦੀਆਂ ਨੇ ਜਾਂ ਨਹੀਂ ਬਦਲਦੀਆਂ। ਕਿਸਾਨ ਮੂਵਮੈਂਟ ਦੀ ਲੀਡਰਸ਼ਿਪ ਨੇ ਲੋਕਾਂ ਦੀਆਂ ਉਹਨਾਂ ਭਾਵਨਾਵਾਂ ਨੂੰ ਦੇਖਦੇ ਹੋਏ ਜਿਹੜਾ ਆਪਣਾ ਤਰੀਕਾ ਬਦਲਿਆ, ਇਹ ਇੱਕ ਮੈਚੁਰ ਲੀਡਰਸ਼ਿਪ ਦਾ ਔਰ ਮੈਚੁਰ ਡੈਮੋਕ੍ਰੇਸੀ, ਡੈਮੋਕ੍ਰੈਟਿਕ ਵੈਲਿਊ ਸਿਸਟਮ 'ਚ ਯਕੀਨ ਰੱਖਣ ਦਾ ਇੱਕ ਤਰੀਕਾ ਨਜ਼ਰ ਆ ਰਿਹਾ। ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਇਹ ਕਿਹਾ ਕਿ ਚੋਣ ਲੜਨਾ ਹਰ ਇੱਕ ਦਾ ਰਾਈਟ ਹੈ ਤੇ ਪ੍ਰਚਾਰ ਕਰਨਾ ਹਰ ਇੱਕ ਦਾ ਹੱਕ ਹੈ। ਇਹਦਾ ਮਤਲਬ ਕੀ ਹੈ? ਇਹਦੇ ਚੋਂ ਸਿੱਧੀ ਗੱਲ ਇਹ ਹੋ ਗਈ ਨਾ ਵੀ ਅਸੀਂ ਐ ਨਹੀਂ ਰੋਕ ਸਕਦੇ ਵੀ ਉਹ ਆਪਣੀ ਗੱਲ ਹੀ ਨਾ ਕਿਸੇ ਨੂੰ ਦੱਸਣ। ਹਾਂ, ਉਹ ਕਹਿੰਦੇ ਉਹ ਆਉਣ, ਕਿਸਾਨ, ਮਜ਼ਦੂਰ ਤੇ ਹੋਰ ਜਿਹੜੇ ਲੋਕ ਨੇ, ਉਹਨਾਂ ਨੂੰ ਸਵਾਲ ਕਰੋ, ਉਹਨਾਂ ਤੋਂ ਜਵਾਬ ਮੰਗੋ ਕਿ ਤੁਹਾਡੀ ਸਰਕਾਰ ਨੇ ਆਹ ਕਿਉਂ ਨਹੀਂ ਕੀਤਾ, ਆਹ ਕਿਉਂ ਨਹੀਂ ਕੀਤਾ, ਹੁਣ ਕੀ ਕਰੋਗੇ, ਕੀ ਤੁਹਾਡੇ ਕੋਲ ਸਾਰਾ। ਨਾਲ ਉਹਨਾਂ ਨੇ ਇੱਕ ਇਹ ਗੱਲ ਕੀਤੀ ਹੈ ਪਹਿਲਾਂ, ਜਿਹੜੀ ਇਬਾਰਤ ਲਿਖੀ ਹੈ ਉਹਨਾਂ ਸਵਾਲਾਂ ਤੋਂ ਪਹਿਲਾਂ, ਕਿ ਕਿਉਂਕਿ ਭਾਰਤੀ ਜਨਤਾ ਪਾਰਟੀ ਕਾਰਪੋਰੇਟ ਪੱਖੀ ਹੈ, ਫੈਡਰਲਿਜ਼ਮ ਦੇ ਵਿਰੋਧੀ ਹੈ, ਜਮਹੂਰੀਅਤ ਦੇ ਵਿਰੋਧੀ ਹੈ, ਕਿਸਾਨ ਮਜ਼ਦੂਰ ਦੇ ਵਿਰੋਧੀ ਹੈ, ਇਸ ਕਰਕੇ ਅਸੀਂ ਇਹਦੇ ਵਿਰੋਧ ਦਾ ਸੱਦਾ ਦਿੱਤਾ ਹੋਇਆ। ਤੇ ਹੁਣ ਜੇਕਰ ਉਹ ਕੈਂਡੀਡੇਟ ਆਉਣਗੇ ਤਾਂ ਸਵਾਲ ਕਿਹੜੇ ਕਰਨੇ ਨੇ? ਉਹਨਾਂ ਨੇ ਇੱਕ ਤਰਤੀਬ ਲਿਖ ਕੇ ਦੇਤੇ, ਕਿਉਂਕਿ ਸਧਾਰਨ ਬੰਦੇ ਨੂੰ ਸਵਾਲ ਵੀ ਨਹੀਂ ਕਈ ਵਾਰ ਕਰਨੇ। ਸਾਡੇ ਤਾਂ ਮਤਲਬ ਐਮਐਲਏ, ਐਮਪੀ ਚੁਣੇ ਜਾਂਦੇ ਨੇ, ਉਹਨਾਂ ਨੂੰ ਟ੍ਰੇਨਿੰਗ ਨਹੀਂ ਹੁੰਦੀ, ਤੇ ਹੁਣ ਸਧਾਰਨ ਕਿਸਾਨ ਤੋਂ ਆਪਾਂ ਕਹੀਏ ਜੇ ਮਜ਼ਦੂਰ ਤੋਂ ਸਵਾਲ ਆਪੀ ਬਣਾ ਲਈ, ਆਪੀ ਕਰ ਲਈ, ਉਹ ਗੱਲ ਹੋਣੀ ਨਹੀਂ। ਪਹਿਲਾ ਸਵਾਲ ਉਹਨਾਂ ਨੇ ਇਹ ਪੇਸ਼ ਕੀਤਾ, ਉਹ ਕਹਿੰਦੇ ਵੀ ਜਦੋਂ ਕਿਸਾਨ ਦਿੱਲੀ ਨੂੰ ਜਾ ਰਹੇ ਸੀ, ਤੁਸੀਂ ਕਿੱਲਾਂ ਕਿਉਂ ਲਾਈਆਂ, ਤੁਸੀਂ ਕੰਕਰੀਟ ਖੜਾ ਕਿਉਂ ਕੀਤਾ, ਬਾਕੀ ਦੀਆਂ ਗੱਲਾਂ ਕਿਉਂ ਕੀਤੀਆਂ, ਤੁਸੀਂ ਪੀਸਫੁਲੀ ਕਿਸਾਨਾਂ ਨੂੰ ਜਾਣ ਕਿਉਂ ਨਹੀਂ ਦਿੱਤਾ?
ਤੇ ਜੇ ਇਹ ਡੈਮੋਕ੍ਰੈਟਿਕ ਕੰਟਰੀ ਹੈ, ਜੇ ਤੁਸੀਂ ਕਹਿੰਦੇ ਹੋ ਕੱਲ੍ਹ ਨੂੰ ਵੀ ਤੁਹਾਡੇ ਕੋਲ ਸੱਤਾ ਆਏਗੀ ਤਾਂ ਤੁਸੀਂ ਕੀ ਜਵਾਬ ਹੈ ਇਹਦਾ ਤੁਹਾਡੇ ਕੋਲ? ਮਤਲਬ ਉਹ ਕੈਂਡੀਡੇਟ ਨੂੰ ਇਹ ਸਵਾਲ ਪਹਿਲਾਂ। ਦੂਸਰਾ ਸਵਾਲ ਉਹ ਇਹ ਕਹਿੰਦੇ ਨੇ ਕਿ ਇਹ ਪੁੱਛੋ ਜ਼ਰੂਰ ਉਹਨਾਂ ਨੂੰ ਕਿ ਜੇਕਰ ਇਹ ਜਿਹੜਾ ਸਾਰਾ ਇੱਕ ਵਰਤਾਰਾ ਹੈ ਤੇ ਪੁਲਿਸ ਗੋਲੀ ਦੇ ਨਾਲ ਸ਼ੁਭਕਰਨ ਨੂੰ ਸ਼ਹੀਦ ਕਿਉਂ ਕੀਤਾ, ਔਰ ਇਸ ਲੈਵਲ ਦਾ ਜਿਹੜਾ ਅਤਿਆਚਾਰ ਹੈ ਪੀਸਫੁਲ ਕਿਸਾਨਾਂ ਦੇ ਉੱਤੇ ਜਿਹੜਾ ਕਰਨ ਦਾ ਇੱਕ ਤਰੀਕਾਕਾਰ ਹੈ, ਇਹਦੇ ਪਿੱਛੇ ਕੀ ਅਸੀਂ ਨਾਲ ਸਵਾਲ ਕੀਤਾ, ਕੀ ਅਸੀਂ ਵਿਦੇਸ਼ੀ ਹਾਂ, ਇਸ ਦੇਸ਼ ਦੇ ਨਾਗਰਿਕ ਨਹੀਂ ਹਾਂ, ਸਾਨੂੰ ਆਪਣੀ ਗੱਲ ਸ਼ਾਂਤਮਈ ਢੰਗ ਨਾਲ ਕਹਿਣ ਦਾ ਹੱਕ ਨਹੀਂ ਸੀ?
ਜੀ
ਜੇ ਹੱਕ ਸੀਗਾ ਤਾਂ ਇਹ ਵਿਵਹਾਰ ਕਿਉਂ ਕੀਤਾ? ਤੀਜੀ ਗੱਲ ਉਹ ਜਿਹੜੀ ਇਹਦੇ ਤੇ ਉਹ ਇਹ ਕਹਿ ਰਹੇ ਨੇ ਕਿ ਤੁਸੀਂ ਲਖੀਮਪੁਰ ਖੀਰੀ ਦੇ ਜਿਹੜੇ ਕਿਸਾਨਾਂ ਨੂੰ ਦਰੜ ਕੇ ਜਿਹੜੇ ਲੀਡਰ ਨੇ, ਜਿਹਦੇ ਲੀਡਰ ਦੇ ਮੁੰਡੇ ਨੇ ਕੀਤਾ, ਤੇ ਉਹ ਲੀਡਰ ਵੀ ਸਾਜ਼ਿਸ਼ ਚ ਇਨਕੁਆਰੀ ਚ ਇਨਵੋਲਵ ਦੀ ਗੱਲ ਹੁੰਦੀ ਹੈ, ਤੇ ਕਿਸਾਨਾਂ ਨੂੰ ਚੜਾਉਂਦੇ ਉਹਨੂੰ ਕੈਬਨਿਟ 'ਚ ਰੱਖਿਆ ਤੇ ਦੁਬਾਰਾ ਟਿਕਟ ਕਿਉਂ ਦਿੱਤੀ ਹੈ?
ਜੀ,
ਇਹਦਾ ਮਤਲਬ ਤੁਸੀਂ ਲੋਕਾਂ ਦੀ ਕੋਈ ਪਰਵਾਹ ਨਹੀਂ ਕਰਦੇ, ਜੋ ਵੀ ਤੁਹਾਨੂੰ ਚੱਲਦਾ, ਤੁਸੀਂ ਇਹ ਕਿਉਂ ਉਹਨੂੰ ਦਿੱਤਾ, ਬੀਜੇਪੀ ਨੇ ਟਿਕਟ ਕਿਉਂ ਦਿੱਤਾ? ਅਗਲੀ ਗੱਲ ਉਹ ਇਹ ਕਹਿੰਦੇ ਨੇ ਕਿ ਤੁਸੀਂ ਮੰਨ ਕੇ ਸਾਡੀਆਂ ਮੰਗਾਂ ਤੋਂ ਪਿੱਛੇ ਕਿਉਂ ਹਟੇ ਹੋ, ਐਮਐਸਪੀ ਤੇ ਲੀਗਲ ਗਰੰਟੀ ਕਾਨੂੰਨ ਦੀ, ਇਹਦੇ ਤੋਂ ਪਿੱਛੇ ਕਿਉਂ ਹਟ ਗਏ?
ਜੀ
ਦੂਸਰੀ ਗੱਲ ਤੁਸੀਂ ਇਹ ਕਿਹਾ ਸੀਗਾ ਕਿ ਜਿਹੜਾ ਸਵਾਮੀਨਾਥਨ ਫਾਰਮੂਲਾ ਪਹਿਲਾਂ ਆਪ ਮੰਨੇ ਸੀ ਪਹਿਲੀਆਂ ਇੱਕ ਵਾਰ ਚੋਣਾਂ ਦੇ ਵਿੱਚ ਕਿ ਅਸੀਂ C2 plus 50% profit ਨਾਲ ਦੇਵਾਂਗੇ, ਤੇ ਤੁਸੀਂ ਉਹਦੇ ਤੋਂ ਪਿੱਛੇ ਹਟ ਗਏ।
ਜੀ
ਤੁਸੀਂ ਸਾਡੇ ਨਾਲ ਅੰਦੋਲਨ ਦੌਰਾਨ ਵਾਅਦਾ ਕੀਤਾ ਸੀ ਕਿ ਐਨਵਾਇਰਮੈਂਟ ਦੇ ਮਾਮਲੇ 'ਚ ਕਿਸਾਨੀ ਨੂੰ ਅਲੱਗ ਕੱਢ ਦਿੱਤਾ ਜਾਏਗਾ, ਉਹਦੇ ਤੇ ਇੰਨੇ ਜੁਰਮਾਨੇ ਨਹੀਂ ਲੱਗਣਗੇ, ਉਹਦੇ ਤੋਂ ਤੁਸੀਂ ਪਿੱਛੇ ਹਟ ਗਏ। ਫਿਰ ਤੁਸੀਂ ਕਿਹਾ ਸੀਗਾ ਕਿ ਉਸੇ ਦੇ ਮਾਮਲੇ 'ਚ ਇੱਕ ਮੰਨੀ ਗਈ ਜਿਹੜੀ ਗੱਲ ਸੀਗੀ, ਮਤਲਬ ਓਵਰਆਲ ਬਿਜਲੀ ਕਾਨੂੰਨ 2020 ਜਿਹੜਾ ਉਹ ਅਸੀਂ ਪਾਰਲੀਮੈਂਟ 'ਚ ਨਹੀਂ ਲਿਆਵਾਂਗੇ, ਲਿਆ ਕੇ ਤੁਸੀਂ ਪਾਸ ਕਰਾ ਲਿਆ। ਇਹ ਮੰਨੀਆਂ ਹੋਈਆਂ ਮੰਗਾਂ ਸੀ, ਉਹ ਕਹਿੰਦੇ ਸੀ ਵੀ ਜਿਹੜੀਆਂ ਸਾਨੂੰ ਨਹੀਂ ਤੁਸੀਂ ਉਹ ਕਰਨ ਦਿੱਤੀਆਂ। ਔਰ ਉਹਦੇ ਤੋਂ ਬਾਅਦ ਫਿਰ ਉਹ ਇਹ ਕਹਿ ਰਹੇ ਨੇ ਕਿ ਜੇ ਕਾਰਪੋਰੇਟ ਦਾ ਲੱਖਾਂ ਕਰੋੜਾਂ ਦਾ ਕਰਜ਼ਾ ਮਾਫ ਹੋ ਸਕਦਾ ਤਾਂ ਕਿਸਾਨੀ ਦਾ ਕਿਉਂ ਨਹੀਂ ਹੋ ਸਕਦਾ? ਕਿਸਾਨੀ ਤਾਂ ਹੋਰ ਕਰਜ਼ੇ ਤੇ ਇਹ ਸਾਰੇ ਬੋਝ ਦੇ ਵਿੱਚ ਤੁਹਾਡੇ ਸਾਹਮਣੇ ਦਿਖਾਈ ਦੇ ਰਹੀ ਹੈ। ਔਰ ਫਿਰ ਇਹ ਕਿਹਾ ਕਿ ਕਰਪਸ਼ਨ ਹੈ ਜਿਹੜੀ ਕਾਰਪੋਰੇਟ ਜਿਹੜੇ ਇਲੈਕਟੋਰਲ ਬੌਂਡ ਜਿਹਦੇ ਤਰੀਕੇ ਦੇ ਨਾਲ ਜਿਹੜੀ ਸਰਕਾਰੀ ਕਰਪਸ਼ਨ ਤੁਸੀਂ ਕੀਤੀ ਹੈ ਉਹਦੇ 'ਚ ਇਹਦੀ ਜਾਂਚ ਕਿਉਂ ਨਹੀਂ ਹੋਣੀ ਚਾਹੀਦੀ, ਇਹਦੇ ਦੋਸ਼ੀਆਂ ਨੂੰ ਸਜ਼ਾ ਕਿਉਂ ਨਹੀਂ ਮਿਲਣੀ ਚਾਹੀਦੀ? ਮਤਲਬ ਉਹ ਸਾਰੇ ਮਾਮਲੇ ਤੇ ਇੱਕ ਜਿਹੜੀ ਪਹਿਲਾਂ ਇਬਾਰਤ ਲਿਖੀ ਹੈ ਉਹਨਾਂ ਨੇ ਫੈਡਰਲ ਸਟਰਕਚਰ ਦੀ, ਡੈਮੋਕ੍ਰੇਸੀ ਨੂੰ ਹੋਰ ਵਧਾਉਣ ਦੀ, ਲੋਕਾਂ ਨੂੰ ਜ਼ਿਆਦਾ ਹੱਕ ਦੇਣ ਦੀ, ਇਹ ਸਾਰੇ ਸਵਾਲ ਜੇ ਹੁਣ ਕਿਸਾਨੀ ਤੇ ਕਿਸਾਨ ਮਜ਼ਦੂਰ ਪੁੱਛਣ ਤੇ ਨਾਲ ਆਮ ਲੋਕਾਂ ਨੂੰ ਵੀ ਸੱਦਾ ਦੇ ਸਾਰੇ ਲੋਕ ਪੁੱਛਣ ਇਹ ਸਵਾਲ, ਕਿਉਂਕਿ ਕੁਝ ਸਵਾਲ ਕਿਸਾਨੀ ਦੇ ਨੇ, ਕੁਝ ਤਾਂ ਓਵਰਆਲ ਸਭ ਦੇ ਹੀ ਸਾਰੀ ਸੁਸਾਇਟੀ ਦੇ ਨੇ। ਇਹ ਇੱਕ ਉਹਨਾਂ ਨੇ ਸੱਦਾ ਦਿੱਤਾ, ਪੰਜੇ ਦੇ ਦਸਤਖਤਾਂ ਹੇਠ ਇੱਕ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ। ਇਟ ਮੀਨ ਜੋ ਐਸਕੇਐਮ ਨੇ ਹੁਣ ਆਪਣਾ ਹੁਣ ਦੇਖਣਾ ਇਹ ਹੋ ਗਿਆ ਕਿ ਦੂਸਰੇ ਜਿਹੜੇ ਦੋ ਗਰੁੱਪ ਨੇ ਉਹਨਾਂ ਦੇ ਬੰਦੇ ਵੀ ਤਾਂ ਕਾਲੇ ਝੰਡੇ ਦਿਖਾਉਂਦੇ ਨੇ ਉਵੇਂ ਜਿਵੇਂ ਇੱਕ ਦੂਜੇ ਦੇ ਨਾਲ ਜਿਹੜੇ ਬਾਰਡਰ ਤੇ ਬੈਠੇ ਨੇ। ਉਹਨਾਂ ਦੀ ਇੱਕ ਟੀਮ ਅੱਜ ਕੱਲ੍ਹ ਤਾਮਿਲਨਾਡੂ, ਕੇਰਲਾ ਤੇ ਇੱਧਰ ਫਿਰ ਰਹੀ ਹੈ ਸਾਰੇ ਕਿਤੇ, ਉਹ ਸ਼ੁਭਕਰਨ ਦੀਆਂ ਜਿਹੜੀਆਂ ਕਲਸ਼ ਯਾਤਰਾ ਲੈ ਕੇ। ਤੇ ਉਹ ਇਹਦਾ ਮਤਲਬ ਇਹ ਹੁੰਦਾ ਹੈ ਨਾਰਮਲੀ ਜਦੋਂ ਇੱਕ ਵੱਡੀ ਧਿਰ ਕਰਦੀ ਹੈ ਤਾਂ ਦੂਜੀ ਵੀ ਉਹੋ ਜਿਹਾ ਹੀ ਸਟੈਂਡ ਲੈਂਦੀ ਹੈ।
ਜੀ
ਉਹਨਾਂ ਨੇ ਇੱਕ ਕੱਲ੍ਹ ਫੈਸਲਾ ਕੀਤਾ ਪੰਜਾਬ ਦੇ ਡੀਜੀਪੀ ਔਰ ਹਰਿਆਣੇ ਦੇ ਪੁਲਿਸ ਡੀਜੀਪੀ ਦੇ ਨਾਲ ਗੱਲ ਕਰਨ ਤੋਂ ਬਾਅਦ ਉਹ ਜਿਹੜੇ ਮੁੰਡੇ ਫੜੇ ਨੇ ਉਹਨਾਂ ਨੂੰ ਛਡਾਉਣ ਦੀ ਉਹਨਾਂ ਦੀ ਮੰਗ ਸੀ। ਉਹਨਾਂ ਨੇ ਰੇਲ ਰੋਕੋ ਦਾ ਸੱਦਾ ਪੋਸਟਪੋਨ ਕਰਤਾ ਹੈ, 16 ਤੱਕ ਦਾ ਸਮਾਂ ਦਿੱਤਾ ਸਰਕਾਰ ਨੇ, ਮੰਗਿਆ ਵੀ ਸਾਨੂੰ ਦੇ ਦਿਓ, ਅਸੀਂ ਉਹ ਤੋਂ ਬਾਅਦ ਛੱਡਾਂਗੇ।
ਜੀ।
ਇਹਦਾ ਮਤਲਬ ਉਧਰੋਂ ਵੀ ਇੱਕ ਲੈਵਲ ਦਾ ਫਰਕ ਹੈ ਤੇ ਇਧਰੋਂ ਵੀ ਇੱਕ ਲੈਵਲ ਦਾ ਫਰਕ ਹੈ। ਹੁਣ ਕੋਈ ਜੇ ਇਹ ਜਾਣਗੇ, ਹੁਣ ਕੋਈ ਕਿਸਾਨਾਂ ਨੂੰ ਇਹ ਨਹੀਂ ਕਹੂਗਾ ਨਾ ਵੀ ਤੁਸੀਂ ਤਾਂ ਸਾਨੂੰ ਵੜਨੇ ਨਹੀਂ ਦਿੰਦੇ, ਸਾਡਾ ਅਧਿਕਾਰ ਮਾਰ ਰਹੇ ਹੋ ਤੇ ਸਾਡਾ ਹੱਕ ਨਹੀਂ। ਜਾ ਕੇ ਬੈਠਣਗੇ ਤਾਂ ਗੱਲ ਕਰਨਾ, ਸਵਾਲ ਕਰਨਾ ਹਰ ਇੱਕ ਦਾ ਹੱਕ ਹੈ। ਤੇ ਇਹਦੇ ਨਾਲ ਮੈਚੁਰਿਟੀ ਦਾ ਸਬੂਤ ਮੈਨੂੰ ਲੱਗਦਾ ਕੰਪੈਰੀਟਿਵਲੀ ਮਿਲਿਆ, ਟਕਰਾਅ ਨਹੀਂ ਹੋਏਗਾ। ਜਿਹੜਾ ਪਹਿਲਾਂ ਵਾਲਾ ਤਰੀਕਾ ਸੀ ਉਹਦੇ ਚੋਂ ਟਕਰਾਅ ਦੀਆਂ ਸੰਭਾਵਨਾਵਾਂ ਵੀ ਸੀ, ਕੱਲ੍ਹ ਨੂੰ ਕੋਈ ਕਿਸੇ ਦੇ ਕੁਛ ਮਾਰ ਦੇ, ਕੁਛ ਗੱਲ ਕਰਦੇ, ਕੋਈ ਹੋਰ ਅੱਗੇ ਨਵੀਂ ਹਿੰਸਕ ਮਾਹੌਲ ਪੈਦਾ ਹੋ ਜੇ। ਇਸ ਲਈ ਇਹ ਮੈਨੂੰ ਲੱਗਦਾ ਇਹਨੂੰ ਇਹ ਸਵਾਗਤਯੋਗ ਮੰਨਿਆ ਜਾਣਾ ਚਾਹੀਦਾ ਤਰੀਕਾ।
ਕੀ ਇਹਦੇ ਨਾਲ ਬੀਜੇਪੀ ਨੂੰ ਥੋੜਾ ਜਿਹਾ ਫਾਇਦਾ ਹੋਣ ਵਾਲਾ, ਉਹਨੂੰ ਰਾਹਤ ਮਿਲੂਗੀ, ਉਹ ਖੁੱਲ੍ਹ ਕੇ ਪ੍ਰਚਾਰ ਕਰ ਸਕਣਗੇ? ਇੱਕ ਬਹਾਨਾ ਬਾਅਦ ਦੇ ਵਿੱਚ ਜਾਂ ਕੱਲ੍ਹ ਨੂੰ ਇੱਕ ਉਲਾਂਭਾ ਕਿ ਸਾਨੂੰ ਤਾਂ ਜੀ ਇਹਨਾਂ ਨੇ ਵੜਨ ਨਹੀਂ ਦਿੱਤਾ ਜਾਂ ਸਾਨੂੰ ਖੁੱਲ੍ਹ ਕੇ ਖੇਡਣ ਨਹੀਂ ਦਿੱਤਾ, ਇਹਦਾ ਅਸਰ ਪੰਜਾਬ ਦੀ ਚੋਣ ਰਾਜਨੀਤੀ ਤੇ ਕਿਹੋ ਜਿਹਾ ਹੋਣ ਵਾਲਾ?
ਇੱਕ ਤਾਂ ਮੈਨੂੰ ਲੱਗਦਾ ਓਵਰਆਲ ਹੀ ਪੰਜਾਬ ਤੇ ਬੈਟਰ ਅਸਰ ਪੈਣ ਵਾਲਾ। ਅਗਲਾ ਕਹਿੰਦਾ ਵੀ ਦੇਖੋ ਪੰਜਾਬ ਹਿਸਟੋਰੀਕਲੀ ਦੇਸ਼ ਦੀਆਂ ਬਹੁਤ ਸਟੇਟਾਂ ਨੇ ਜਿੱਥੇ ਚੋਣਾਂ ਦੌਰਾਨ ਜੰਮ ਕੇ ਹਿੰਸਾ ਹੁੰਦੀ ਹੈ। ਚੰਗੀਆਂ ਚੰਗੀਆਂ ਸਟੇਟਾਂ ਜਿਹਨੂੰ ਕਹਿੰਦੇ ਨੇ, ਪੱਛਮੀ ਬੰਗਾਲ ਵੀ ਹੋਵੇ, ਬਿਹਾਰ ਵੀ ਹੋਵੇ, ਯੂਪੀ ਵੀ ਹੋਵੇ, ਡਿਫਰੈਂਟ ਟਾਈਪ ਦੀਆਂ ਆਪਾਂ ਦੇਖਦੇ ਹਾਂ। ਪੰਜਾਬ 'ਚ ਕਦੇ ਚੁਣਾਵੀ ਹਿੰਸਾ ਨਹੀਂ ਉਸ ਪੱਧਰ ਤੇ ਹੋਈ, ਇੱਕਾ ਦੁੱਕਾ ਛਿਟਪੁੱਟ ਕੋਈ ਘਟਨਾ ਹੋ ਜੇ। ਇਸ ਲਈ ਪੰਜਾਬ ਦਾ ਆਪਣਾ ਇੱਕ ਕਰੈਕਟਰ ਹੈ ਉਸ ਪੱਧਰ। ਉਹ ਕਰੈਕਟਰ ਇਕੱਲੇ ਪੋਲੀਟੀਸ਼ੀਅਨ ਦਾ ਨਹੀਂ ਹੈ, ਉਹ ਪੰਜਾਬ ਦੀ ਜਨਤਾ ਦਾ ਕਰੈਕਟਰ ਹੈ। ਉਹ ਵੋਟਾਂ ਪਾਉਂਦੇ ਨੇ, ਵੋਟਾਂ 'ਚ ਐ ਨਹੀਂ ਹੈ ਕਿ ਇੱਕ ਦੂਜੇ ਦੇ ਬੰਦੇ ਹੀ ਮਾਰ ਲਓ, ਫਲਾਨਾ ਕਰ ਲਓ, ਬੂਥ ਲੁੱਟ ਲਓ। ਇਹ ਬਹੁਤ ਰੇਅਰ ਹੈ, ਇਹ ਇੱਕ ਪਲੱਸ ਪੁਆਇੰਟ ਹੈ, ਪੋਜ਼ਿਟਿਵ ਹੈ। ਜਿਹੜੀ ਪੋਜ਼ਿਟਿਵ ਹੈ ਤੇ ਉਹ ਪੋਜ਼ਿਟਿਵ ਦਾ ਵੀ ਸਿਹਰਾ ਦੇਣਾ ਚਾਹੀਦਾ ਲੋਕਾਂ ਨੂੰ ਜਿੰਨੇ ਕੁ ਉਸ ਪੱਧਰ ਦੇ ਉੱਤੇ ਹੁੰਦੇ ਨੇ। ਹਾਂ, ਇਹ ਜਿਹੜੀ ਚੀਜ਼ ਜਿਹੜੀ ਹੁਣ ਆਏਗੀ, ਜੇਕਰ ਇਹ ਸਟਾਰਟ ਪੰਜਾਬ ਤੋਂ ਹੀ ਹੋ ਜੇ, ਸਾਂਝੇ ਮੰਚ ਲੱਗਣ ਦਾ, ਸਵਾਲ ਜਵਾਬ ਹੋਣ ਦਾ, ਤਾਂ ਬਾਕੀ ਹੈ ਇਹਦੇ ਨਾਲ ਓਵਰਆਲ ਦੇਸ਼ ਦੀ ਡੈਮੋਕ੍ਰੇਸੀ ਸੁਧਰੇਗੀ, ਪੰਜਾਬ ਦੀ ਤਾਂ ਸੁਧਰੇਗੀ ਸੁਧਰੇਗੀ। ਤੀਜੀ ਗੱਲ, ਇਹਦੇ ਨਾਲ ਬਿਲਕੁਲ ਲੈਵਲ ਪਲੇਇੰਗ ਫੀਲਡ ਮਿਲੇਗਾ।
ਜੀ
ਬੀਜੇਪੀ ਵੀ ਜਿਹੜੀ ਇਹ ਕਹੂਗੀ ਕਿ ਸਾਨੂੰ ਵੜਨ ਨਹੀਂ ਦਿੱਤਾ ਜਾਂ ਇੱਕ ਇਲਜ਼ਾਮ ਲਾਏਗੀ, ਤੇ ਹੁਣ ਅਗਲਾ ਕਹਿੰਦਾ ਖੁੱਲ੍ਹਾ ਜਾਓ ਜੀ, ਕੋਈ ਗੱਲ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਜਾ ਕੇ ਆਪਣੀ ਗੱਲ ਕਰੋ। ਹਾਂ, ਬੀਜੇਪੀ ਇੱਕ ਗੱਲ ਜ਼ਰੂਰ ਕਹਿ ਸਕਦੀ ਹੈ, ਭਾਈ ਸਵਾਲ ਉਹਨਾਂ ਨੂੰ ਵੀ ਕਰੋ, ਸੂਬੇ ਦੀ ਸਰਕਾਰਾਂ ਨੇ ਵੀ ਉਹਨਾਂ ਪਾਰਟੀਆਂ ਨੇ ਐ ਨਹੀਂ ਕੀਤਾ, ਇਹਨਾਂ ਨੇ ਐ ਨਹੀਂ ਕੀਤਾ, ਐ ਨਹੀਂ ਕੀਤਾ। ਬਿਲਕੁਲ ਇਹ ਵਾਜਬ ਗੱਲ ਹੈ, ਸਵਾਲ ਸਭ ਨੂੰ ਹੋਣਗੇ ਜਿੰਨੇ ਜਿੰਨੇ ਕਿ ਜਿੰਨਾ ਕਿਸੇ ਦਾ ਰੋਲ ਹੋਏਗਾ। ਜਿਹੜੀ ਹੁਣ ਕੇਂਦਰੀ ਸੱਤਾ 'ਚ ਉਹਨੂੰ ਸਵਾਲ ਜ਼ਿਆਦਾ ਹੋਣਗੇ, ਜਿਹੜੀ ਸੂਬਾਈ ਸੱਤਾ 'ਚ ਉਹਨੂੰ ਵੀ ਸਵਾਲ ਹੋਣਗੇ, ਜਿਹੜੀ ਸੱਤਾ 'ਚ ਨਹੀਂ ਹੈ ਉਹਨੂੰ ਸ਼ਾਇਦ ਓਨੇ ਨਹੀਂ ਹੋਣਗੇ, ਪਰ ਉਹਦੇ ਪਿਛੋਕੜ ਤੇ ਤਾਂ ਹੋਣਗੇ ਕਿ ਜਦ ਤੁਸੀਂ ਸੱਤਾ 'ਚ ਸੀ ਤੁਸੀਂ ਕਿਉਂ ਨਹੀਂ ਕੀਤਾ, ਜਾਂ ਅੱਗੇ ਕਿਵੇਂ ਕਰੋਗੇ। ਜੇਕਰ ਨਵੇਂ ਤੁਸੀਂ ਸੱਤਾ 'ਚ ਆਉਣਾ ਚਾਹੁੰਦੇ ਹੋ, ਹੁਣ ਪਹਿਲਾਂ ਨਹੀਂ ਸੀ ਤਾਂ ਤੁਸੀਂ ਅੱਗੇ ਕਿਵੇਂ ਕਰੋਗੇ, ਕੀ ਤੁਹਾਡਾ ਮੈਨੀਫੈਸਟੋ ਹੈ, ਕੀ ਤੁਹਾਡਾ ਪ੍ਰੋਗਰਾਮ ਹੈ।
ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਉਧਰ ਨੂੰ ਹੋਣਗੀਆਂ ਤੇ ਲੈਵਲ ਪਲੇਇੰਗ ਫੀਲਡ ਹੋਏਗਾ। ਇੱਕ ਤਾਂ ਬੀਜੇਪੀ ਦੇ ਕੈਂਡੀਡੇਟਾਂ ਨੂੰ ਸੁੱਖ ਦਾ ਸਾਹ ਆਇਆ ਹੋਏਗਾ ਮੇਰੇ ਖਿਆਲ, ਨਹੀਂ ਤਾਂ ਥੋੜਾ ਜਿਹਾ ਔਖਾ ਕੰਮ ਹੁੰਦਾ। ਪਰ ਇੱਕ ਧੜਕਣ ਵਧੂਗੀ ਵੀ ਜ਼ਰੂਰ, ਕਿਉਂਕਿ ਹੁਣ ਆਰਗੇਨਾਈਜ਼ਡ ਕਿਸਾਨੀ ਹੈ, ਜਿਹੜਾ ਸਵਾਲ ਪੁੱਛਿਆ ਉਹਦਾ ਜਵਾਬ ਕੀ ਤਿਆਰ ਕਰਾਂਗੇ।
ਹਾਂ,
ਇਹ ਥੋੜੀ ਜਿਹੀ ਧੜਕਣ ਵਧੂਗੀ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਔਰ ਜਿਵੇਂ ਆਮ ਆਦਮੀ ਪਾਰਟੀ ਤੋਂ ਕਿਉਂ ਨਹੀਂ ਸਵਾਲ ਪੁੱਛਿਆ ਜਾਏਗਾ ਕਿ ਮਜ਼ਦੂਰ ਜਥੇਬੰਦੀਆਂ ਨਾਲ ਇੰਨੇ ਇੰਨੇ ਵਾਰ ਮੀਟਿੰਗ ਕਰਕੇ ਮੀਟਿੰਗ ਕੈਂਸਲ ਕਰ ਦਿੰਦੇ ਹੋ, 7-8 ਵਾਰ ਮੀਟਿੰਗ ਕਰਕੇ ਚੀਫ ਮਿਨਿਸਟਰ ਨੇ ਕੈਂਸਲ ਕਰਤੀ। ਇਹ ਸਵਾਲ ਤਾਂ ਕੈਂਡੀਡੇਟ ਤੋਂ ਪੁੱਛਿਆ ਹੀ ਜਾਊਗਾ, ਭਾਈ ਸਾਡੇ ਨਾਲ ਕੀ ਗੁਨਾਹ ਹੈ, ਵੋਟਾਂ ਤਾਂ ਸਾਡੀਆਂ ਜ਼ਿਆਦਾ ਨੇ ਔਰ ਉਹ ਪੌਦੇ ਵੀ ਜ਼ਿਆਦਾ ਨੇ, ਤੁਸੀਂ ਮੀਟਿੰਗ ਵੀ ਕਿਉਂ ਨਹੀਂ ਹੁਣ ਤੱਕ ਕੀਤੀ?
ਹੂੰ
ਸਵਾਲ ਤਾਂ ਬਣਦੇ ਹੀ ਨੇ ਇਹ ਸਾਰੇ ਉਸ ਪੱਧਰ ਤੇ। ਹੁਣ ਇਹ ਜਿਹੜੀਆਂ ਚੀਜ਼ਾਂ ਹੈ ਨੇ, ਪਰ ਦੂਜੀ ਗੱਲ ਬੀਜੇਪੀ ਨੂੰ ਅੰਦਰ ਖਾਤੇ ਇੱਕ ਇਹ ਵੀ ਲੱਗੂਗਾ ਵੀ ਜੋ ਟਕਰਾਅ ਵਾਲਾ ਹੀ ਰਹਿੰਦਾ ਨਾ ਦੂਜਾ ਕੰਮ, ਝੰਡੀਆਂ ਦਿਖਾ ਦਿੰਦੇ, ਸਾਡੇ ਕੋਲ ਇੱਕ ਆਪਸ਼ਨ ਸੀ, ਸਾਨੂੰ ਤਾਂ ਭਾਈ ਲੜਨ ਨਹੀਂ ਦਿੱਤਾ। ਤੇ ਨਾਲ ਦੀ ਨਾਲ ਕੁਝ ਵਰਗਾਂ 'ਚ ਹਮਦਰਦੀ ਵੀ ਗੇਨ ਕਰਨੀ ਸੀ ਬੀਜੇਪੀ ਨੇ ਵੀ ਯਾਰ ਇਹ ਤਾਂ ਕਿਸਾਨਾਂ ਦਾ ਧੱਕਾ ਹੈ, ਦੇਖੋ ਬਾਕੀ ਸਭ ਦੇ ਕੋਲ ਤਾਂ ਜਾਣ ਦੀ ਲੱਗਣ, ਉਹ ਜਿਹੜੀ ਇੱਕ ਹਮਦਰਦੀ ਵਾਲਾ ਪਹਿਲੂ ਸੀ ਉਹ ਨਿਊਟਰਲ ਹੋ ਜਾਊਗਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਵੀ ਜਾਓ ਜੀ ਹੁਣ ਤਾਂ ਬਥੇਰਾ ਟਾਈਮ, ਹਜੇ ਤਾਂ ਚੋਣ ਸਟਾਰਟ ਹੀ ਹੋਈ ਹੈ ਨਾ, ਹਜੇ ਕਿਹੜਾ ਕੋਈ ਖਤਮ ਹੋ ਗਈ, ਹਜੇ ਤਾਂ ਬਲਕਿ ਕੈਂਡੀਡੇਟ ਵੀ ਪੂਰੇ ਨਹੀਂ, ਕਾਗਜ਼ ਵੀ ਨਹੀਂ ਭਰੇ ਗਏ ਸਾਰੇ।
ਹੂੰ
ਉਧਰਲੇ ਪਾਸਿਓਂ ਮੇਰੇ ਖਿਆਲ ਉਹ ਜਿਹੜਾ ਇੱਕ ਦੂਸਰੀ ਹਮਦਰਦੀ ਵਾਲਾ ਕੰਮ ਸੀ ਉਹਦੇ ਤੇ ਵੀ ਸਵਾਲੀਆ ਨਿਸ਼ਾਨ ਲੱਗੂਗਾ। ਇਹ ਕਈ ਐਂਗਲਾਂ ਤੋਂ ਮੈਨੂੰ ਲੱਗਦਾ ਦੇਖਣ ਦਾ ਸਵਾਲ ਹੈ। ਜਦੋਂ ਡੈਮੋਕ੍ਰੈਟਿਕ ਐਟੀਟਿਊਡ ਲਿਆ ਜਾਂਦਾ ਹੈ, ਉਹ ਐਟੀਟਿਊਡ ਕਿਸੇ ਵੀ ਧਿਰ ਨੂੰ ਬਹੁਤ ਜ਼ਿਆਦਾ ਫਾਇਦਾ ਜਾਂ ਬਹੁਤ ਜ਼ਿਆਦਾ ਨੁਕਸਾਨ ਇੱਕੋ ਧਿਰ ਨੂੰ ਕਰਦੇ ਉਹ ਨਹੀਂ ਕਰਦਾ ਹੁੰਦਾ, ਉਹ ਸਭ ਲਈ ਇੱਕ ਬਰਾਬਰ ਦਾ ਮਾਹੌਲ ਸਿਰਜਦਾ ਹੁੰਦਾ। ਇਸ ਲਈ ਇਹ ਮਾਹੌਲ 'ਚ ਇੱਕ ਸਰਕਮਸਟੈਂਸ਼ਲ ਜਿਹੜਾ ਦੀ ਗੱਲ ਕਰਦੇ ਹਾਂ ਆਪਾਂ, ਉਹ ਬਿਹਤਰ ਹੋ ਜਾਏਗਾ। ਔਰ ਜੇ ਪਾਰਟੀਆਂ ਵੀ ਕਿਤੇ ਔਰ ਚੋਣ ਕਮਿਸ਼ਨ ਵੀ ਸਾਰੇ ਰਲ ਕੇ ਇੱਧਰ ਨੂੰ ਤੁਰਨਗੇ ਤਾਂ ਇੱਕ ਪੀਸਫੁਲ ਇਲੈਕਸ਼ਨ ਵੀ ਹੋਏਗੀ, ਨਿਰਪੱਖ ਵੀ ਨਜ਼ਰ ਆਏਗੀ ਮੁਕਾਬਲਤਨ, ਔਰ ਬਾਕੀ ਦੀਆਂ ਚੀਜ਼ਾਂ ਵੀ ਦੇਖਣ ਨੂੰ ਮਿਲਣਗੀਆਂ। ਘੱਟੋ ਘੱਟ ਇੱਕ ਗੱਲ ਪੰਜਾਬ 'ਚ ਜ਼ਰੂਰ ਚੱਲ ਰਹੀ ਹੈ ਵੀ ਜਿਹੜੇ ਦਲ ਬਦਲੂ ਨੇ ਜੀ ਉਹਨਾਂ ਨੂੰ ਤਾਂ ਸਬਕ ਸਿਖਾਓ ਘੱਟੋ ਘੱਟ, ਜਿਹੜੇ ਰੋਜ਼ ਬਦਲ ਕੇ ਆ ਜਾਂਦੇ ਨੇ ਮੈਨੂੰ ਟਿਕਟ ਦਿਓ, ਮੈਨੂੰ ਟਿਕਟ ਦਿਓ, ਜਿਹਦੇ ਮਰਜ਼ੀ ਹੈ। ਕੁਝ ਗੱਲਾਂ ਨਾ ਲੋਕਾਂ ਨੂੰ ਜੱਚ ਜਾਂਦੀਆਂ ਨੇ, ਜੇ ਇਹ ਜਚਣ ਲੱਗ ਜਾਣ ਤਾਂ ਆਪੀ ਜਿਹੜੇ ਜਿਹੜੇ ਹਲਕੇ 'ਚ ਕੰਮ ਕੀਤਾ ਉੱਥੋਂ ਬੰਦਾ ਆਊਗਾ। ਸਾਰੇ ਹਲਕੇ 'ਚ 10 ਲੱਖ ਵੋਟਰ ਹੈ, ਕਿਤੇ 14 ਲੱਖ ਵੋਟਰ ਹੈ, ਕੋਈ ਬੰਦਾ ਨਹੀਂ ਹੈ ਕਿਸੇ ਕੋਲ ਖੜਾ ਕਰਨ ਨੂੰ, ਕਿਧਰੋਂ ਕਿਧਰੋਂ ਲਿਆ ਲਿਆ ਕੇ ਖੜੇ ਕਰੋ।
ਹੂੰ
ਜੇ ਨਹੀਂ ਹੈ ਤਾਂ ਭਾਈ ਪੈਦਾ ਕਰੋ ਅਗਲੇ 5 ਸਾਲ, ਫਿਰ ਆਪੀ ਪੈਦਾ ਕਰਨ ਲੱਗ ਜਾਣਗੇ ਅਗਲੇ 5 ਸਾਲ 'ਚ ਜੇਕਰ ਨਹੀਂ ਹੈ।
ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਜੋ ਹੋ ਰਿਹਾ ਉਹਦੇ ਵਿੱਚ ਇੰਨਾ ਅਨੈਤਿਕ ਆ। ਲੇਕਿਨ ਇੱਕ ਬ੍ਰੇਕ ਜਿਹੜੀ ਲੱਗੀ ਹੋਈ ਸੀ ਬੀਜੇਪੀ ਦੇ ਵਿੱਚ ਆਉਣ ਵਾਲਿਆਂ ਦੀ, ਪਹਿਲਾਂ ਤਾਂ ਇੱਕ ਲਹਿਰ ਹੀ ਬਣੀ ਹੋਈ ਸੀਗੀ, ਵੱਡੇ ਵੱਡੇ ਬੰਦੇ ਆ ਗਏ, ਇੱਕ ਸਿਟਿੰਗ ਐਮਪੀ ਵਿਦ ਟਿਕਟ ਹੋਣ ਵਾਲੇ ਉਮੀਦਵਾਰ ਵੀ, ਔਰ ਸੁਸ਼ੀਲ ਕੁਮਾਰ ਰਿੰਕੂ, ਫਿਰ ਚੱਬੇਵਾਲ ਸਾਹਿਬ, ਰਵਨੀਤ ਬਿੱਟੂ, ਇੱਕ ਐਮਐਲਏ ਉਹ ਵੀ ਸੱਤਾਧਾਰੀਆਂ ਦਾ, ਤੇ ਇੰਜ ਲੱਗ ਰਿਹਾ ਸੀ ਕਿ ਪਤਾ ਨਹੀਂ ਕਿੰਨੇ ਕੁ ਆ ਜਾਣੇ। ਸੋ ਕਿਸਾਨੀ ਵਿਰੋਧ ਕਰਕੇ ਉਹ ਬ੍ਰੇਕ ਲੱਗੀ ਸੀ, ਸ਼ਾਇਦ ਉਹ ਬ੍ਰੇਕ ਟੁੱਟੇ।
ਜੇ ਇੱਕ ਵਾਰੀ ਫਿਰ ਬੀਜੇਪੀ ਦੀ ਸੱਤਾ ਹੋਣ ਕਰਕੇ ਜਾਂ ਸੱਤਾ ਆ ਜਾਣ ਦੀ ਕੋਈ ਪੋਸਿਬਿਲਿਟੀ ਵੀ ਫੇਰ ਮੁੜ ਰਹੇ ਨੇ, ਇੱਕ ਨੈਰੇਟਿਵ ਵੀ ਬਿਲਡ ਕੀਤਾ ਜਾਂਦਾ ਹੈ ਤੇ ਇਹ ਬੀਜੇਪੀ ਨੂੰ ਫਾਇਦਾ ਵੀ ਦਿੰਦਾ ਆ ਰਿਹਾ ਦੋ ਇਲੈਕਸ਼ਨਾਂ ਤੋਂ ਕਿ ਇਹ ਤਾਂ ਆ ਹੀ ਰਹੇ ਨੇ ਜੀ। ਸੋ ਮੈਨੂੰ ਲੱਗਦਾ ਕਿ ਇਹ ਪੰਜਾਬ ਦੇ ਵਿੱਚ ਲੋਕਾਂ ਦਾ ਰੁਝਾਨ ਇੱਕ ਵਾਰੀ ਫਿਰ ਇਸ ਪਾਰਟੀ ਵੱਲ ਹੋ ਸਕਦਾ ਹੈ ਤੇ ਜਿਹੜੀ ਇਹ ਕਿਸਾਨੀ ਨੇ ਫੈਸਲਾ ਲਿਆ, ਇਹਨੂੰ welcome ਕਰਨਾ ਬਣਦਾ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
ਸ਼ੁਕਰੀਆ ਜੀ।